ਕੀ ਹਾਲ ਬਣੀ ਨਹੀਂ ਹੈਗੀ ਉਹ।
2 ਮਿੰਟ।
ਮੇਰਾ ਨਾਮ ਅਛਰੂ ਰਾਮ ਹੈ। ਇਹ ਸਾਡੀ ਬੋੜਾ ਗੇਟ ਦੁਕਾਨ ਹੈ। ਅਸੀਂ ਰਾਤ 10 ਕੁ ਵਜੇ ਆਪਣੀ ਦੁਕਾਨ ਤੋਂ ਦੁਕਾਨ ਦੀ ਪੇਮੈਂਟ ਲੈ ਕੇ ਐਕਟਿਵੇ ਦੇ ਵਿੱਚ ਬੈਗ ਵਿੱਚ ਪਾ ਕੇ ਘਰ ਵੱਲ ਜਾ ਰਹੇ ਸੀ ਕਿ ਅਚਾਨਕ ਅਸੀਂ ਮੈਦਾਨ ਦੀ ਦੁਕਾਨ ਕੋਲ ਜਾ ਰਹੇ ਸੀ ਕਿ ਉੱਧਰੋਂ ਸਿਨੇਮਾ ਰੋਡ ਕੰਨੀਓਂ ਦੋ ਮੋਟਰਸਾਈਕਲ ਆਏ। ਉਹਨਾਂ ਵਿੱਚੋਂ ਇੱਕ ਨੇ ਸਾਡੀ ਐਕਟਿਵਾ ਦੇ ਵਿੱਚ ਮੋਟਰਸਾਈਕਲ ਮਾਰਿਆ, ਜਿਸ ਕਰਕੇ ਐਕਟਿਵਾ ਮੇਰੇ ਉੱਪਰ ਗਿਰ ਗਈ, ਮਾਤਾ ਜੀ ਮੇਰੇ ਸਾਈਡ 'ਤੇ ਗਿਰ ਗਏ। ਔਰ ਜਦੋਂ ਮੈਂ ਐਕਟਿਵਾ ਨੂੰ ਕਿਹਾ ਵੀ ਮੇਰੇ ਭਾਈ ਐਕਟਿਵਾ ਚੱਕ ਦਿਓ, ਤਾਂ ਉਹ ਐਕਟਿਵਾ ਭਜਾ ਕੇ ਲੈ ਗਏ। ਜਦੋਂ ਐਕਟਿਵਾ ਭਜਾ ਰਹੇ ਸੀ ਤਾਂ ਮੈਂ ਉਹਨਾਂ ਦੇ ਮਗਰ ਭੱਜ ਗਿਆ ਉੱਠ ਕੇ। ਉਹਨਾਂ ਵਿੱਚੋਂ ਇੱਕ ਮੋਟਰਸਾਈਕਲ ਨੇ ਜਿਹੜਾ ਸੀ ਸਵਾਰ ਸੀਗਾ, ਉਹਨੇ ਮੇਰੇ ਦੇ ਉੱਪਰ ਉਹ ਮੋਟਰਸਾਈਕਲ ਦਾ ਟਾਪਾ ਮਾਰਿਆ, ਜਿਸ ਕਰਕੇ ਮੇਰੇ ਇੱਥੇ ਸੱਟਾਂ ਲੱਗੀਆਂ ਅਤੇ ਮੇਰੇ ਟਾਂਕੇ ਲੱਗੇ ਨੇ ਹਸਪੀਟਲ 'ਚ।
ਕਿੰਨੀ ਪੇਮੈਂਟ ਸੀ ਉਹਦੇ 'ਚ?
ਉਹ 'ਚ ਵੀਰੇ 2 ਲੱਖ ਦੇ ਕਰੀਬ ਪੇਮੈਂਟ ਸੀਗੀ, 2, 2.25 ਲੱਖ ਦੇ ਕਰੀਬ ਪੇਮੈਂਟ ਸੀ।
ਸਮਾਨ ਸੀ ਵਿੱਚ ਦੁਕਾਨ ਦਾ ਕੋਈ ਸਮਾਨ?
ਦੁਕਾਨ ਦਾ ਬਸ ਕਾਗਜ਼ ਤੇ ਐਕਟਿਵਾ ਦੇ ਕਾਗਜ਼ ਸੀਗੇ, ਹੋਰ ਕੋਈ ਸਮਾਨ ਨਹੀਂ ਸੀ ਵਿੱਚ।
ਲਗਾਤਾਰ ਜਿਵੇਂ ਨਾਭੇ ਘਟਨਾ ਹੋ ਰਹੀ ਹੈ ਕਿ
ਕੀ ਇਹ ਤਾਂ ਤੁਸੀਂ ਇਹਨਾਂ ਨੂੰ ਸੁਧਾਰ ਕਰਨਾ ਜੇ ਕੋਈ ਲਗਾਤਾਰ ਵਪਾਰੀਆਂ ਨਾਲ ਘਟਨਾਵਾਂ, ਕਿਉਂਕਿ ਹੋਰ ਤਾਂ ਕੋਈ ਇਹਦੇ ਵਿੱਚ ਫਸਦਾ ਨਹੀਂ ਗਾ। ਇਹ ਲਗਾਤਾਰ ਹੁਣ ਜਿਵੇਂ ਮੈਂ ਸੁਣਨ ਚਾਹ ਰਿਹਾ ਵੀ ਪਰ ਹਫ਼ਤਾ 10 ਦਿਨ ਪਹਿਲਾਂ ਸਰਕਲ ਰੋਡ 'ਤੇ ਵੀ ਘਟਨਾਵਾਂ ਹੋ ਗਈਆਂ। ਇਹ ਤੋਂ ਇਹਨਾਂ ਪੁਲਿਸ ਨੂੰ ਇਹਦੇ ਵਿੱਚ ਸੁਧਾਰ ਕਰਨਾ ਚਾਹੀਦਾ, ਕਿਉਂਕਿ ਮਾਰ ਤਾਂ ਦੁਕਾਨਦਾਰ ਨੂੰ ਪੈਂਦੀ ਸਾਰੀ ਇਹਦੇ ਵਿੱਚ।
ਰਾਣੀ ਹੈ ਜੀ ਮੇਰਾ ਨਾਮ।
ਹਾਂਜੀ, ਕੀ ਹੋਇਆ ਰਾਤ?
10:06 ਤੇ ਅਸੀਂ ਦੁਕਾਨ ਤੋਂ ਮੋਟਰਸਾਈਕਲ ਤੇ ਐਕਟਿਵਾ ਤੇ ਆ ਰਹੇ ਤੇ ਜੀ, ਆ ਕੇ ਮੈਦਾਨ ਦੀ ਦੁਕਾਨ ਤੋਂ ਉਰਾ ਆ ਕੇ ਤੇ ਉਹਨਾਂ ਨੇ ਸਾਡੇ ਵਿੱਚ ਮੋਟਰਸਾਈਕਲ ਮਾਰਿਆ ਤੇ ਉੱਥੋਂ ਮੈਂ ਗਿਰ ਗਈ ਜੀ। ਗਿਰ ਗਈ ਤੇ ਉਹ ਮੇਰਾ ਬੇਟਾ ਤੇ ਉਹਨਾਂ ਦੇ ਮਗਰ ਭੱਜਣ ਲੱਗਿਆ ਤੇ ਇੱਕ ਮੋਟਰਸਾਈਕਲ ਤਾਂ ਭੱਜ ਗਿਆ, ਦੂਜਾ ਨਾ ਉਹਨੇ ਚੱਕ ਕੇ ਉਹਦੇ ਟਾਪਾ ਮਾਰਿਆ ਮੋਟਰ ਬੇਟੇ ਦੇ ਜੀ।
ਬੇਟੇ ਕਿੰਨੇ ਪੈਸੇ ਵੀ ਨਾਲ ਲੈ ਗਏ ਫਿਰ ਐਕਟਿਵਾ ਸਮੇਤ?
ਸਭ ਕੁਛ ਇਹ ਵਿੱਚੇ ਨੇ ਜੀ, ਲੋਕ ਲੱਗਿਆ ਨਾ ਉਹਨੂੰ।
ਕਿੰਨੇ ਪੈਸੇ ਸੀ?
2 ਲੱਖ ਦੇ ਕਰੀਬ ਹੈ।
ਨਾਭਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਬੀਤੀ ਰਾਤ ਇੱਕ ਵਪਾਰੀ ਆ ਜਿਹੜਾ ਸ਼ਰੂ ਰਾਮ ਦਾ ਆਪਦੀ ਮਾਤਾ ਦੇ ਨਾਲ ਦੁਕਾਨ ਬੰਦ ਕਰਕੇ ਜਦੋਂ ਘਰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਸਕੂਟਰੀ ਦੇ ਵਿੱਚ ਸਕੂਟਰੀ ਮਾਰ ਕੇ ਜਦੋਂ ਘੇਰਿਆ ਗਿਆ ਮਾਂ ਪੁੱਤ ਨੂੰ, ਤਾਂ ਸਕੂਟਰੀ ਦੇ ਵਿੱਚ ਅਸ਼ਰੂ ਰਾਮ ਦੇ ਦੱਸਣ ਮੁਤਾਬਕ 2 ਲੱਖ ਰੁਪਈਆ ਜਿਹੜਾ ਦੱਸਿਆ ਜਾ ਰਿਹਾ, ਤਾਂ ਉਹ ਜਿਹੜੇ ਅਣਪਛਾਤੇ ਵਿਅਕਤੀ ਤੇ ਉਹਨਾਂ ਵੱਲੋਂ 2 ਲੱਖ ਦੀ ਵਾਰਦਾਤ ਨੂੰ ਜਿਹੜਾ ਇਲਜ਼ਾਮ ਦਿੱਤਾ ਗਿਆ, ਉਹ ਲੁੱਟ ਕੇ ਫਰਾਰ ਹੋ ਗਏ। ਤਾਂ ਅਸ਼ਰੂ ਰਾਮ ਦੇ ਸਿਰ 'ਚ ਕੋਈ ਚੀਜ਼ ਆ ਜਿਹੜੀ ਕੋਈ ਤਿੱਖੀ ਚੀਜ਼ ਮਾਰੀ ਗਈ ਆ, ਉਹਦੇ ਸਿਰ ਦੇ ਵਿੱਚ ਵੀ ਕਾਫੀ ਟਾਂਕੇ ਲੱਗੇ ਨੇ, ਜੋ ਕਿ ਨਾਭਾ ਦੇ ਸਰਕਾਰੀ ਹਸਪਤਾਲ ਜੇਰੇ ਇਲਾਜ ਆ। ਜਦੋਂ ਇਸ ਸੰਬੰਧੀ ਅਸੀਂ ਨਾਭਾ ਕਤਵਾਲੀ ਪੁਲਿਸ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਦਾ ਕਹਿਣਾ ਕਿ ਡਾਕਟਰਾਂ ਵੱਲੋਂ MLR ਜਿਹੜੀ ਨਾਭਾ ਕਤਵਾਲੀ 'ਚ ਪਹੁੰਚ ਚੁੱਕੀ ਆ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾ ਰਿਹਾ। ਸੀਸੀਟੀਵੀ ਫੁਟੇਜ ਵੀ ਜਿਹੜੀ ਆਈ ਆ, ਉਹਦੇ ਵਿੱਚ ਜਿਹੜੇ ਅਣਪਛਾਤੇ ਵਿਅਕਤੀ ਨੇ ਉਹ ਬਿਲਕੁਲ ਭੱਜਦੇ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ ਤੇ ਜੋ ਵਪਾਰੀ ਆ ਉਹ ਵੀ ਕਿਤੇ ਨਾ ਕਿਤੇ ਉਹਨਾਂ ਦਾ ਪਿੱਛਾ ਕਰਦਾ ਨਜ਼ਰ ਆ ਰਿਹਾ।